ਤਾਂ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੋਨਾ ਤੋਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਪਿੰਡ ਵਾਲੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਤਾਂ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲਗਾਤਾਰ ਜਾਰੀ ਹੈ। ਨੇੜੇ ਦੂਰ ਦੇ ਰਿਸ਼ਤੇਦਾਰ ਪਹੁੰਚ ਰਹੇ ਨੇ ਦੁੱਖ ਸਾਂਝਾ ਕਰਨ ਦੇ ਲਈ। ਤਾਂ ਤਸਵੀਰਾਂ ਤੋਂ ਦਿਖਾ ਰਿਹਾ, ਇਹ ਘਰ ਜੋ ਤੁਸੀਂ ਵੇਖ ਰਹੇ ਹੋ ਰਾਜਵੀਰ ਦਾ ਜੱਦੀ ਪਿੰਡ ਵਾਲਾ ਘਰ ਹੈ। ਤਾਂ ਪੋਨਾ ਪਿੰਡ ਦੇ ਨਾਲ ਸੰਬੰਧਿਤ ਸੀਗਾ ਰਾਜਵੀਰ ਜਵੰਦਾ। ਜਗਰਾਉਂ ਦਾ ਪਿੰਡ ਹੈ ਪੋਨਾ, ਜਿੱਥੋਂ ਦਾ ਰਹਿਣ ਵਾਲਾ ਸੀ ਰਾਜਵੀਰ ਜਵੰਦਾ। ਜਦੋਂ ਗਾਇਕੀ ਦੇ ਵਿੱਚ ਆਇਆ, ਗੀਤ ਗਾਉਣ ਲੱਗਾ, ਤਾਂ ਉਸ ਤੋਂ ਬਾਅਦ ਉਹ ਮੋਹਾਲੀ ਆ ਕੇ ਰਹਿਣ ਲੱਗ ਗਿਆ ਸੀ ਪੂਰੇ ਪਰਿਵਾਰ ਦੇ ਸਣੇ। ਤਾਂ ਇਹ ਜੱਦੀ ਪਿੰਡ ਦੀਆਂ ਤਸਵੀਰਾਂ ਨੇ, ਘਰ ਦੀਆਂ ਤਸਵੀਰਾਂ ਨੇ, ਜਿੱਥੇ ਰਾਜਵੀਰ ਜਵੰਦਾ ਦਾ ਅ, ਬਚਪਨ ਬੀਤਿਆ। ਇੱਥੇ ਹੀ ਰਾਜਵੀਰ ਅ, ਜਵੰਦਾ ਦਾ ਜਨਮ ਹੋਇਆ ਸੀਗਾ, ਇੱਥੇ ਪੜ੍ਹਿਆ ਲਿਖਿਆ, ਇਸੇ ਘਰ ਦੇ ਵਿੱਚ ਖੇਡਿਆ। ਤਾਂ ਅੱਜ ਇਸੇ ਘਰ ਦੇ ਵਿੱਚ ਵੈਣਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਤਾਂ ਦਿਲ ਨੂੰ ਝੰਜੋੜ ਦੇਣਗੀਆਂ ਵੈਣਾਂ ਦੀਆਂ ਆਵਾਜ਼ਾਂ, ਉੱਚੀ ਉੱਚੀ ਪੈ ਰਿਹਾ ਚੀਕ ਚਿਹਾੜਾ। ਤਾਂ ਬੜੀਆਂ ਹੀ ਗਮਗੀਨ ਤਸਵੀਰਾਂ, ਬੜੀਆਂ ਹੀ ਗਮਗੀਨ ਕਰਦੀਆਂ ਇਹ ਵੀਡੀਓਜ਼ ਜਿਹੜੀਆਂ ਨੇ ਉਹ ਪਿੰਡ ਪੋਨਾ ਤੋਂ ਸਾਹਮਣੇ ਆਈਆਂ। ਤਾਂ ਪੂਰੇ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਕਿਉਂਕਿ ਲਗਾਤਾਰ ਪੂਰੇ ਪਿੰਡ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸੀਗੀਆਂ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਖਾਸ ਤੌਰ ਤੇ ਅਰਦਾਸ ਕੀਤੀ ਗਈ ਸੀ, ਪਾਠ ਕੀਤੇ ਗਏ ਸੀ ਉਹਨਾਂ ਦੀ ਸਿਹਤਯਾਬੀ ਦੇ ਲਈ, ਪਰ ਕਿਤੇ ਨਾ ਕਿਤੇ ਅਰਦਾਸਾਂ ਨਾ ਕੰਮ ਆਈਆਂ। ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਤਾਂ ਮਹਿਜ਼ ਪੈਂਤੀ ਸਾਲ ਦੀ ਉਮਰ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਰਾਖਾ, ਜਿਹੜਾ ਕਿ ਅਜਿਹੇ ਗੀਤ ਗਾਉਂਦਾ ਸੀ ਜਿਹੜੇ ਕਿ ਅਸੀਂ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਵੀ ਸਕਦੇ ਸੀਗੇ। ਸਾਫ਼ ਸੁਥਰੀ ਗਾਇਕੀ ਦਾ ਮਾਲਕ ਸੀ ਰਾਜਵੀਰ ਜਵੰਦਾ। ਤਾਂ ਮਹਿਜ਼ ਪੈਂਤੀ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਿਹਾ। ਦੋ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਰੋਂਦਾ ਕੁਰਲਾਉਂਦਾ ਛੱਡ ਗਿਆ, ਪਤਨੀ ਨੂੰ ਰੋਂਦੇ ਕੁਰਲਾਉਂਦੇ ਛੱਡ ਗਿਆ ਤੇ ਮਾਂ ਨੂੰ ਰੋਂਦੇ ਕੁਰਲਾਉਂਦੇ ਛੱਡ ਗਿਆ। ਤਾਂ ਬੜੀ ਹੀ ਨੇਕ ਰੂਹ ਕਿਹਾ ਜਾ ਰਿਹਾ ਕਿ ਸੀ, ਨਾ ਕੋਈ ਕੰਟਰੋਵਰਸੀ ਸੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ। ਸਾਫ਼ ਸੁਥਰੀ ਗਾਇਕੀ ਦਾ ਮਾਲਕ, ਇੱਕ ਮਕਬੂਲ ਗਾਇਕ ਸੀ ਰਾਜਵੀਰ ਜਵੰਦਾ। ਤਾਂ ਸਤਾਈ ਤਰੀਕ ਨੂੰ ਉਹਨਾਂ ਦਾ ਅ, ਨਾਲ ਉਹਨਾਂ ਨਾਲ ਸੜਕ ਹਾਦਸਾ ਵਾਪਰਿਆ ਸੀਗਾ। ਹਾਦਸਾ ਸੜਕ ਹਾਦਸੇ ਵਿੱਚ ਜ਼ਖਮੀ ਹੋਏ, ਫੋਰਟਿਸ ਹਸਪਤਾਲ ਦੇ ਵਿੱਚ ਲਗਾਤਾਰ ਬਾਰਾਂ ਦਿਨ ਤੋਂ ਵੈਂਟੀਲੇਟਰ ਤੇ ਰਹੇ। ਹਾਲਾਂਕਿ ਪੂਰੇ ਪੰਜਾਬ ਦੇ ਵੱਲੋਂ ਉਹਨਾਂ ਲਈ ਅਰਦਾਸਾਂ ਕੀਤੀਆਂ ਗਈਆਂ। ਨੰਗੇ ਪੈਰ ਤੱਕ ਉਹਨਾਂ ਦੇ ਜੋ ਅ, ਜੋ ਚਹੇਤੇ ਸੀਗੇ ਜਾਂ ਉਹਨਾਂ ਦੇ ਸਾਥੀ ਕਲਾਕਾਰ ਸੀਗੇ, ਨੰਗੇ ਪੈਰੀ ਗੁਰਦੁਆਰਾ ਸਾਹਿਬ ਜਾ ਕੇ ਅਰਦਾਸਾਂ ਕੀਤੀਆਂ, ਉੱਥੇ ਜਾ ਕੇ ਅ, ਪਾਠ ਵੀ ਕਰਵਾਏ, ਪਰ ਸ਼ਾਇਦ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਮਹਿਜ਼ ਪੈਂਤੀ ਸਾਲ ਦੀ ਉਮਰ ਸੀਗੀ ਰਾਜਵੀਰ ਜਵੰਦਾ ਦੀ। ਤਾਂ ਇਹ ਘਰ ਦੀਆਂ ਤਸਵੀਰਾਂ ਨੇ, ਜੱਦੀ ਪਿੰਡ ਪੋਨਾ ਦੀਆਂ ਤਸਵੀਰਾਂ। ਇਸੇ ਘਰ ਦੇ ਵਿੱਚ ਜੰਮਿਆ ਪਲਿਆ, ਇਸੇ ਘਰ ਦੇ ਵਿੱਚ ਖੇਡਿਆ, ਤਾਂ ਇਸੇ ਘਰ ਦੇ ਵਿੱਚ ਹੀ ਬਚਪਨ ਬੀਤਿਆ ਰਾਜਵੀਰ ਜਵੰਦਾ ਦਾ। ਅੰਤਿਮ ਸੰਸਕਾਰ ਵੀ ਕੱਲ ਪਿੰਡ ਦੇ ਵਿੱਚ ਹੀ ਹੋਣਾ। ਤਾਂ ਬੜੀਆਂ ਹੀ ਗਮਗੀਨ ਕਰ ਦੇਣ ਵਾਲੀਆਂ ਇਹ ਤਸਵੀਰਾਂ ਅ, ਤੁਹਾਨੂੰ ਦਿਖਾ ਰਿਹਾ। ਤਾਂ ਤਸਵੀਰਾਂ ਪਿੰਡ ਪੋਨਾ ਦੀਆਂ, ਜੱਦੀ ਪਿੰਡ ਦੀਆਂ ਤਸਵੀਰਾਂ। ਤਾਂ ਰਿਸ਼ਤੇਦਾਰ ਦੂਰ ਨੇੜੇ ਦੇ ਪਹੁੰਚਣੇ ਸ਼ੁਰੂ ਹੋ ਗਏ ਨੇ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਮਾਤਮ ਛਾਇਆ ਹੋਇਆ। ਤਾਂ ਬੜੀਆਂ ਹੀ ਮੰਦ ਅ, ਦਿਲ ਨੂੰ ਝੰਜੋੜ ਦੇਣ ਵਾਲੀਆਂ ਤਸਵੀਰਾਂ। ਤਾਂ ਵੈਣਾਂ ਦੇ ਨਾਲ ਪੂਰੀ ਕੋਠੀ ਜਿਹੜੀ ਹੈ ਰਾਜਵੀਰ ਜਵੰਦਾ ਦੀ ਗੂੰਜ ਉੱਠੀ ਹੈ।